ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੋਬਿੰਦ ਸਿੰਘ ਦੇ ਪੁੱਤਰ ਧੀਓ, ਗੋਬਿੰਦ ਸਿੰਘ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਜਿਨ੍ਹਾਂ ਪਾਉ ਪੀਤੀ ਤੇਰੇ ਖੰਡੇ ਦੀ, ਸਿਰਾਂ ਤੋਂ ਬਗੈਰ ਲੜਦੇ। ਜਿਨ੍ਹਾਂ ਪਾਉ ਪੀਤੀ ਤੇਰੇ ਖੰਡੇ ਦੀ, ਸਿਰਾਂ ਤੋਂ ਬਗੈਰ ਲੜਦੇ। ਜਿਨ੍ਹਾਂ ਪਾਉ ਪੀਤੀ ਤੇਰੇ ਖੰਡੇ ਦੀ, ਸਿਰਾਂ ਤੋਂ ਬਗੈਰ ਲੜਦੇ। ਜਿਨ੍ਹਾਂ ਪਾਲ ਪੀਤੀ ਤੇਰੇ ਖੰਡੇ ਦੀ, ਸਿਰਾਂ ਤੋਂ ਬਗੈਰ। ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਝੂਰ ਤੇ ਨਿਸ਼ਾਨ ਤੇਰੇ ਬੜੇ ਝੂਰ ਤੇ। ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਦੇ ਜੈਕਾਰੇ ਗੂੰਜਦੇ, ਨਿਸ਼ਾਨ ਤੇਰੇ ਬਾਜਾਂ ਵਾਲਿਆ।
ਵਾਹਿਗੁਰੂ ਜੀ ਕਾ
ਜੈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ
ਜਿਹੜਾ ਅੱਜ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਦੇ ਜਨਮ ਦਿਹਾੜਾ ਮਨਾਇਆ ਗਿਆ, ਤੁਹਾਡੇ ਗੁਰਦੁਆਰੇ ਸਾਹਿਬ ਵੱਲੋਂ ਜਿਹੜੀ ਸੇਵਾ ਕੀਤੀ ਗਈ, ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਆਪਣੇ ਨਾਮ ਦੱਸੋ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਜਿਨ੍ਹਾਂ ਦੇ ਅੱਜ ਜਨਮ ਦਿਹਾੜਾ, ਸਾਰਾ ਜਗਤ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਹਰ ਜਿੱਥੇ ਵੀ ਕੋਈ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਉਹ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲੈ ਰਹੇ ਹਨ। ਅੱਜ ਇਸੇ ਸਬੰਧ ਵਿੱਚ ਗੁਰਦੁਆਰਾ ਸਾਧ ਸੰਗਤ ਵੱਲੋਂ ਗੁਰਦੁਆਰਾ ਪਿਪਲੀ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਪ੍ਰਭਾਤ ਫੇਰੀ ਸੰਗਤ ਰੂਪੀ ਹੋ ਕੇ ਨਗਰ ਕੀਰਤਨ ਕਰਦੀ ਹੋਈ ਗਲੀਆਂ ਕੂਚਿਆਂ 'ਚ ਹੁੰਦੇ ਹੋਏ ਦਰਬਾਰ ਬਾਬਾ ਦੀਪ ਸਿੰਘ ਦੇ ਦਰ 'ਤੇ ਹਾਜ਼ਰ ਭਰ ਭਰਦੇ ਹਨ। ਉਹ ਪ੍ਰਭਾਤ ਫੇਰੀ ਗੁਰਦੁਆਰਾ ਪਿਪਲੀ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਸਾਧ ਸੰਗਤ ਮੇਨ ਰੋਡ ਹਰੀਪੁਰਾ ਵਿਖੇ ਤੋਂ ਸੜਕ ਤੋਂ ਹੁੰਦੇ ਹੋਏ ਬਾਬਾ ਦੀਪ ਸਿੰਘ ਦੇ ਦਰ 'ਤੇ ਜਾ ਰਹੀਆਂ ਸੰਗਤਾਂ, ਉਹਨਾਂ ਦਾ ਸਵਾਗਤ ਕਰਦੇ ਹਾਂ। ਉਹਨਾਂ ਨੂੰ ਨਤਮਸਤਕ ਹੋ ਕੇ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਦੇ ਇਸ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋ ਕੇ ਬਾਬੇ ਦੇ ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਆਪਣੀ ਝੋਲੀ 'ਚ ਪਵਾਈਆਂ। ਕਿਰਪਾ ਕਰਨ ਸਤਿਗੁਰ ਸੱਚੇ ਪਾਤਸ਼ਾਹ ਸਭ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀ ਦਾਤ ਬਖਸ਼ਣ, ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਲਾ ਕੇ ਆਪਣੀ ਸੇਵਾ ਦਿੰਦੇ ਰਹਿਣ ਤੇ ਸਭ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਇਹ ਸਭ ਦੀ ਖੁਸ਼ੀਆਂ ਬਖਸ਼ਣ ਜੀ।
ਤੇ ਵਾਹਿਗੁਰੂ ਜੀ, ਅੱਜ ਜਿਹੜਾ ਤੁਹਾਡੇ ਵੱਲੋਂ ਲੰਗਰ ਲਗਾਇਆ ਤੇ ਸੁਨੇਹਾ ਕੀ ਦੇਣਾ ਚਾਹੁੰਦੇ ਸੰਗਤਾਂ ਨੂੰ?
ਵਾਹਿਗੁਰੂ ਜੀ।
ਸੁਨੇਹਾ ਕੀ ਦੇ
ਤੁਸੀਂ ਆਪਣੇ ਇਲਾਕਾ ਵਾਸੀ ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਦਿੰਦੇ ਹਾਂ ਕਿ ਜਿੱਥੇ ਤੁਸੀਂ ਸਾਰੇ ਹੀ ਸਮਰਪਿਤ ਹੋਵੋ ਇਸ ਸਿੱਖੀ ਨੂੰ, ਜਿੱਥੇ ਅਸੀਂ ਆਪ ਸ਼ਾਮਲ ਹੋਵਾਂਗੇ, ਕੱਲ੍ਹ ਨੂੰ ਸਾਡੇ ਜਿਹੜੇ ਬੱਚੇ ਨੇ ਉਹ ਸਾਡੇ ਵੱਲ ਵੇਖ ਕੇ ਪ੍ਰੇਰਿਤ ਹੋਣਗੇ, ਉਹ ਸਿੱਧੇ ਮਾਰਗ 'ਤੇ, ਨਸ਼ਿਆਂ ਦੇ ਮਾਰਗ ਤੋਂ ਹਟ ਕੇ ਇਸ ਨਾ ਆਪਣਾ ਜੀਵਨ ਨੂੰ ਵਿੱਚ ਉੱਚੀ ਸੁੱਚੀ ਸਿੱਖੀ ਭਗਤੀ ਨਾਲ ਸੇਵਾ ਕਰਨ, ਤਾਂ ਕਿ ਉਹ ਆਪਣੇ ਸਮਾਜ ਦੀ ਸੇਵਾ ਕਰਨ, ਇਸ ਨਸ਼ਿਆਂ ਤੋਂ ਮੁਕਤ ਹੋ ਕੇ ਸੰਸਾਰ ਵਿੱਚ ਵਿਚਰਨ ਅਤੇ ਆਪਣੇ ਪਰਿਵਾਰਾਂ 'ਚ ਖੁਸ਼ੀਆਂ ਮਨਾਉਣ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਭ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖ ਕੇ ਸਭ ਨੂੰ ਆਪਣੇ ਦਰੋਂ ਕੋਲੋਂ ਖੁਸ਼ੀਆਂ ਖੇੜੇ ਵਰ ਕੇ ਨਿਹਾਲ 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 ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।